ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੇ ਚੈਨਲ ਦਾ ਨਾਮ ਸੇਮ ਪੇਜ ਉਹੀ ਰਹੇਗਾ, Monika Dhawan Official। ਔਰ ਤੁਸੀਂ ਮੈਨੂੰ YouTube ਤੇ ਵੀ ਫੋਲੋ ਕਰ ਸਕਦੇ ਹੋ, ਮੇਰਾ ਉਹੀ ਸੇਮ ਪੇਜ ਹੈ YouTube ਦਾ ਵੀ, Monika Dhawan Official, ਔਰ ਨਾਲ ਹੀ Facebook ਦਾ ਪੇਜ ਵੀ ਸੇਮ ਰਹੇਗਾ, Monika Dhawan Official। ਔਰ ਬੜੀ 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 ਮਿਹਰਬਾਨੀਆਂ ਤੁਹਾਡੀਆਂ ਕਿ ਤੁਸੀਂ ਮੇਰੇ ਚੈਨਲ ਨੂੰ ਪਸੰਦ ਕਰ ਰਹੇ ਹੋ, ਮੇਰੇ ਚੈਨਲ ਨੂੰ ਪਿਆਰ ਦੇ ਰਹੇ ਹੋ। ਤੇ ਸਭ ਤੋਂ ਵਧੀਆ ਉਦੋਂ ਲੱਗਦਾ ਹੈ ਕਿ ਜਦੋਂ ਸਾਡੇ ਆਪਣਾ ਹੀ ਪਰਿਵਾਰ ਫੇਸਬੁੱਕ ਇੱਕ ਬਣ ਜਾਵੇ ਤੇ ਜਿਸ ਨਾਲ ਉਹ ਬਹੁਤ ਸਾਰਾ ਪਿਆਰ ਤੇ ਸਪੋਰਟ ਕਰੇ। ਤੇ ਬਾਕੀ YouTube ਵੱਲੋਂ ਵੀ ਮੈਂ thank you so ਮੱਚ ਬੋਲਦੀ ਹਾਂ ਕਿ YouTube family ਵੀ ਮੈਨੂੰ ਬਹੁਤ ਪਸੰਦ ਕਰ ਰਹੀ ਹੈ, ਜਿਸ ਕਾਰਨ ਅੱਜ ਮੇਰੇ ਜਿੰਨੇ ਵੀ ਨੌਨ ਜੁੜੇ ਹੋਏ ਨੇ ਮੇਰੇ ਨਾਲ, ਉਹ ਮੇਰੀ ਹਰ ਇੱਕ ਵੀਡੀਓ ਨੂੰ ਬਹੁਤ ਵਧੀਆ ਦੇਖ ਰਹੇ ਨੇ। ਤੇ ਬਹੁਤ ਵਧੀਆ ਲੱਗਦਾ ਹੈ ਕਿ ਅਸੀਂ ਜਦੋਂ ਸਮਾਂ ਨਿਕਾਲ ਕੇ ਕਿਸੇ ਨੂੰ ਦੇਖਦੇ ਹਾਂ ਜਾਂ ਸਮਾਂ ਨਿਕਾਲ ਕੇ ਕਿਸੇ ਲਈ ਲਾਈਕ ਭੇਜਦੇ ਹਾਂ ਜਾਂ ਕਮੈਂਟ ਕਰਦੇ ਹਾਂ ਜਾਂ ਕੁਝ ਵੀ ਮਤਲਬ ਸਮਾਂ ਨਿਕਾਲ ਕੇ ਕਰਦੇ ਹਾਂ, ਤੇ ਬਹੁਤ ਵਧੀਆ ਲੱਗਦਾ ਹੈ ਕਿ ਲੋਕ ਇੰਨਾ ਵਧੀਆ ਸਮਝ ਰਹੇ ਹੈ ਤੇ ਤਦੇ ਹੀ ਇੰਨੇ ਕਮੈਂਟਸ ਔਰ ਲਾਈਕ ਜਿਹੜੇ ਹੈ ਹੋ ਰਹੇ ਨੇ। ਹਾਂਜੀ, ਤੁਹਾਨੂੰ ਪਤਾ ਹੈ ਇੱਕ ਰੋਜ਼ ਦੀ ਰੂਟੀਨ ਵਿੱਚ ਮੇਰਾ ਇੱਕ ਟਾਈਮ ਪੀਰੀਅਡ ਕੀ ਹੈਗਾ, ਤੁਹਾਨੂੰ ਮੈਂ ਦੱਸ ਦਿੰਦੀ ਹਾਂ। ਮੇਰਾ ਰੋਜ਼ ਦਾ ਜਿਸ ਦਿਨ ਦੇ ਬੱਚੇ ਸਕੂਲ ਜਾ ਰਹੇ ਨੇ, ਜਿਵੇਂ ਕਿ ਵਿਵੇਕ, ਔਰ ਤੁਹਾਨੂੰ ਪਤਾ ਹੈ ਵਿਵੇਕ ਨੂੰ ਮੈਂ ਡਾਲ ਚੁੱਕੀ ਹੋਈ ਹਾਂ, ਬੇਟਾ ਮੇਰਾ ਪਲੱਸ ਵਨ ਦੇ ਵਿੱਚ ਹੈ। ਔਰ ਮੇਰੀ ਇੱਕ ਬੇਟੀ ਫੈਰੀ, ਜਿਸ ਨੂੰ ਤੁਸੀਂ ਬਹੁਤ ਵਾਰ ਦੇਖਿਆ ਮੇਰੇ ਨਾਲ, ਤੇ ਉਹ ਮੇਰੀ ਬੇਟੀ ਨਾਈਨਥ ਕਲਾਸ ਵਿੱਚ ਹੈ। ਔਰ ਇੱਕ ਛੋਟੀ ਜਿਹੀ ਬੱਚੀ ਜਿਹੜੀ ਸਾਡੇ ਘਰ ਦੇ ਵਿੱਚ ਤੁਸੀਂ ਰੈਗੂਲਰ ਦੇਖਦੇ ਹੋ, ਉਹ ਵਿਵੇਕ ਔਰ ਫੋਮਨ ਦੀ ਜਿਹੜੀ ਕਿ ਸਿਸਟਰ ਹੈ ਛੋਟੀ ਵਿਦਿਆ, ਤੇ ਜਿਸ ਦਾ ਨਾਮ ਵੈਸੇ ਸਕੂਲ ਦਾ ਨਾਮ ਫੈਮਿਨਾ ਹੈ। ਫੋਮਨ ਐਂਡ ਫੈਮਿਨਾ, ਇਹਨਾਂ ਦੋਵਾਂ ਦੇ ਨਾਮ ਮੈਂ ਇੱਕ ਹੀ ਆਪਣੇ ਮਤਲਬ ਐਫ ਦੇ ਟਾਈਮ ਤੋਂ ਰੱਖੇ ਨੇ। ਤੇ ਜਿਹੜਾ ਇਹਦਾ ਨਾਮ ਵਿਦਿਆ ਰੱਖਿਆ ਗਿਆ ਹੈ, ਇਹ ਸਾਡੇ ਗੁਰੂ ਮਹਾਰਾਜ ਨੇ ਰੱਖਿਆ, ਜਿਨ੍ਹਾਂ ਦਾ ਮੈਂ ਗੁਰਮੰਤਰ ਲਿੱਤਾ ਹੈ। ਜਦੋਂ ਵਿਦਿਆ ਹੋਈ ਹੈ ਤੇ ਮੈਂ ਉਹਨਾਂ ਦੇ ਘਰ ਗਈ ਸੀ ਗੁਰੂ ਮਹਾਰਾਜ ਦਾ ਮੱਥਾ ਟਿਕਾਉਣ ਲਈ ਸਵਾ ਮਹੀਨੇ ਤੋਂ ਬਾਅਦ, ਜਿਵੇਂ ਅਸੀਂ ਆਪਣੇ ਗੁਰੂਆਂ ਦੇ ਘਰ ਜਾਂਦੇ ਹਾਂ, ਤੇ ਗੁਰੂਦੇਵ ਮਹਾਰਾਜ ਨੇ ਉਸ ਟਾਈਮ ਵਿਦਿਆ ਨਾਮ ਰੱਖਿਆ ਸੀ। ਮੈਂ ਚਾਹੁੰਦੀ ਤਾਂ ਵਿਦਿਆ ਦਾ ਨਾਮ ਇੱਕ ਟੇਵੇ ਤੇ ਜਾਂ ਸਰਟੀਫਿਕੇਟ ਤੇ ਵੀ ਲਿਖ ਸਕਦੀ ਸੀ, ਪਰ ਉਸ ਟਾਈਮ ਥੋੜਾ ਡਾਕਟਰਸ ਵਗੈਰਾ, ਟੀਚਰਸ ਜਿਹੜੇ ਉੱਥੋਂ ਦੇ ਹੁੰਦੇ ਨੇ ਹਸਪੀਟਲਸ ਤੇ, ਤੇ ਉਹਨਾਂ ਨੇ ਸਰਟੀਫਿਕੇਟ ਰੈਡੀ ਕਰਨਾ ਸੀ ਵਿਦਿਆ ਦੀ ਜਨਮ ਤਰੀਕ ਦਾ। ਤੇ ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਇਸ ਤਰ੍ਹਾਂ ਕਰੋ ਕਿ ਕੋਈ ਵੀ ਨਾਮ ਸੋਚ ਕੇ ਦੱਸ ਦਵੋ, ਤਾਂ ਕਿ ਜਿਹੜਾ ਸਰਟੀਫਿਕੇਟ ਹੈ ਪਿੱਛੋਂ ਬਣਨਾ ਤੁਹਾਡਾ ਰੈਡੀ ਹੋ ਜਾਏਗਾ ਤੇ ਤੁਹਾਨੂੰ ਜਲਦੀ ਹੀ ਮਿਲ ਜਾਏਗਾ। ਤੇ ਉਸ ਪੋਜੀਸ਼ਨ ਦੇ ਵਿੱਚ ਜਿਸ ਟਾਈਮ ਮੇਰੇ ਕੋਲ ਕੋਈ ਨਾਮ ਨਹੀਂ ਸੀਗਾ, ਤੇ ਫਿਰ ਮੈਂ ਉਸ ਟਾਈਮ ਮੈਂ ਸਿਰਫ ਐਫ ਤੋਂ ਹੀ ਸ਼ੁਰੂ ਜ਼ਰੂਰੀ ਸਮਝਿਆ ਰੱਖਣਾ, ਜਿਵੇਂ ਕਿ ਵੱਡੀ ਬੇਟੀ ਦਾ ਨਾਮ ਫਾਰਮੈਨ ਹੈ ਐਂਡ ਛੋਟੀ ਬੇਟੀ ਦਾ ਨਾਮ ਫੈਮਿਨਾ, ਤੇ ਇਸ ਲਈ ਮੈਂ ਦੋਨਾਂ ਬੇਟੀਆਂ ਦਾ ਨਾਮ ਐਫ ਤੋਂ ਸਟਾਰਟ ਕੀਤਾ। ਪਰ ਜਦੋਂ ਦਾ ਗੁਰੂ ਮਹਾਰਾਜ ਨੇ, ਗੁਰੂ ਦੇ ਪਿਤਾ ਜੀ ਨੇ ਨਾਮ ਰੱਖਿਆ ਵਿਦਿਆ, ਤੇ ਉਸ ਤੋਂ ਟਾਈਮ ਤੋਂ ਬਾਅਦ ਰੈਗੂਲਰ ਉਹਦਾ ਨਾਮ ਵਿਦਿਆ ਹੀ ਚੱਲ ਰਿਹਾ। ਫੈਮਿਨਾ ਨਾਮ ਤੋਂ ਉਹਨੂੰ ਕੋਈ ਵੀ ਨਹੀਂ ਪਹਿਚਾਨਦਾ, ਸਿਰਫ only on school time period.
ਤੇ ਬਟ ਅੱਜ ਕੱਲ੍ਹ ਮੈਮ ਵੀ ਉਹਨੂੰ ਵਿਦਿਆ ਕਹਿਣ ਲੱਗ ਪਏ ਨੇ, ਕਿਉਂਕਿ ਬਹੁਤ ਸਾਰੇ ਸਕੂਲ ਦੇ ਜਿਹੜੇ ਇਸ ਤਰ੍ਹਾਂ ਦੇ ਪਰਿਵਾਰ ਫੈਮਿਲੀ ਜਿਹੜੇ ਜੁੜੇ ਹੋਏ ਨੇ, ਉਹਨਾਂ ਨੂੰ ਪਤਾ ਹੈ ਕਿ ਮੈਮ ਇੱਕ YouTube channel ਚਲਾਉਂਦੇ ਨੇ, ਇੱਕ Facebook channel ਚਲਾਉਂਦੇ ਨੇ, ਤੇ ਉਹਦੇ ਵਿੱਚ ਬਹੁਤ ਟਾਈਮ ਉਹਨਾਂ ਨੇ ਵਿਦਿਆ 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 ਸੁਣਿਆ ਹੋਇਆ ਨਾਮ। ਸੋ ਇਸ ਲਈ ਉਹ ਫੈਮਿਨਾ ਦੀ ਜਗ੍ਹਾ ਜ਼ਿਆਦਾਤਰ ਵਿਦਿਆ ਹੀ ਮਤਲਬ ਰੱਖਣਾ ਉਹਨੂੰ ਪਸੰਦ ਕਰਦੇ ਨੇ ਕਿ ਨਾਮ ਨੂੰ ਲੈ ਕੇ। ਸੋ ਬਾਕੀ ਤੁਹਾਨੂੰ ਪਤਾ ਮੈਨੂੰ ਕਿਸੇ ਨੇ ਕਿਹਾ ਸੀ ਕਿ ਤੁਸੀਂ ਇੰਨਾ ਓਲਡ ਨਾਮ ਵਿਦਿਆ ਦਾ ਕਿਉਂ ਰੱਖਿਆ, ਇਹ ਨਾਮ ਤੇ ਪਹਿਲੇ ਇੱਕ ਟਾਈਮ ਤੇ ਚੱਲਦੇ ਹੁੰਦੇ ਸੀ ਨਾਨੀ ਦਾਦੀ ਕਾਕੀ ਦੇ ਟਾਈਮ ਤੇ। ਤੇ ਮੈਂ ਉਹਨਾਂ ਨੂੰ ਕਿਹਾ ਕਿ ਜੋ ਸਾਡੇ ਪਰਮਾਤਮਾ ਗੁਰਦੇਵ ਪਿਤਾ ਜੀ ਜਿਸ ਨਾਮ ਦੇ ਉੱਪਰ ਇੱਕ ਟਿੱਚ ਲਗਾ ਦੇਣ ਤੇ ਨਾਮ ਉਹੀਓ ਹੀ ਰੱਖਿਆ ਜਾਂਦਾ ਹੈ। ਤੇ ਜੇ ਸ਼ਾਇਦ ਉਸ ਟਾਈਮ ਸਰਟੀਫਿਕੇਟ ਦਾ ਕੋਈ ਐਡਾ ਖਾਸ ਰੋਲਾ ਨਾ ਹੁੰਦਾ ਤੇ ਸ਼ਾਇਦ ਅੱਜ ਮੇਰੀ ਬੇਟੀ ਦਾ ਨਾਮ ਫੈਮਿਨਾ ਨਹੀਂ, ਸਿਰਫ ਵਿਦਿਆ ਹੀ ਹੁੰਦਾ। ਤੇ ਹਾਂਜੀ, ਬਾਕੀ ਟਾਈਮ ਪੀਰੀਅਡ ਦੇ ਹਿਸਾਬ ਨਾਲ ਦੇਖਿਆ ਜਾਵੇ, ਮਾਰਨਿੰਗ ਦਾ ਟਾਈਮ ਚੱਲ ਰਿਹਾ ਔਰ ਤੁਹਾਨੂੰ ਪਤਾ ਇਹ ਦੂਸਰਾ ਕੱਪ ਹੈ ਮੇਰਾ ਚਾਹ ਦਾ। ਫਸਟ ਕੱਪ ਮੈਂ ਚਾਹ ਦਾ ਪੀ ਚੁੱਕੀ ਹਾਂ। ਮੈਕਸਿਮਮ ਸਾਢੇ ਛੇ ਪੌਣੇ ਸੱਤ ਵਜੇ ਦੇ ਪਾਸ-ਪਾਸ ਜਦੋਂ ਮੈਂ ਉੱਠਦੀ ਹਾਂ ਤੇ ਉੱਠ ਕੇ ਆਪਣਾ ਜਿਸ ਤਰ੍ਹਾਂ ਮਤਲਬ ਅਸੀਂ ਨੋਰਮਲ ਅਸੀਂ ਨਹਾਉਂਦੇ ਹਾਂ, ਧੋਂਦੇ ਹਾਂ, ਆਪਣੇ ਆਪ ਨੂੰ ਫਰੈਸ਼ ਕਰਦੇ ਹਾਂ, ਗੁਰਮੰਤਰ ਲੈਂਦੇ ਹਾਂ। ਗੁਰਮੰਤਰ ਤੋਂ ਬਾਅਦ ਇੱਕ ਤਾਜ਼ਾ ਕੱਪ ਚਾਹ ਦਾ ਜ਼ਰੂਰੀ ਸਮਝਦੇ ਤਾਂ ਕਿ ਜਿਹੜੀ ਸਾਡੀ ਬੋਡੀ ਨੂੰ ਹਾਈਡਰੇਟ ਹੋ ਸਕੇ। ਤੇ ਉਸ ਤੋਂ ਬਾਅਦ ਫਿਰ ਜਦੋਂ ਵਿਦਿਆ ਦਾ ਜਾਣਾ ਜਾਂ ਵਿਵੇਕ ਦਾ ਜਾਣਾ ਜਾਂ ਫਾਇਰੀ ਦਾ ਜਾਣਾ, ਇਹਨਾਂ ਤਿੰਨਾਂ ਦੇ ਜਾਣ ਤੋਂ ਬਾਅਦ ਫਿਰ ਤੋਂ ਮੈਂ ਦੁਬਾਰਾ ਇੱਕ ਹਾਊਸ ਮਤਲਬ ਕਲੀਨਿੰਗ ਕਰਦੀ, ਜਿਵੇਂ ਕਿ ਜਿਸ ਤਰ੍ਹਾਂ ਵੀ ਆਪਣੇ ਬੈੱਡ ਸ਼ੀਟਸ ਨੂੰ ਲੈ ਕੇ ਹੋ ਜੇ ਜਾਂ ਰੂਮ ਸ਼ੀਟਸ ਨੂੰ ਲੈ ਕੇ ਹੋ ਜੇ ਜਾਂ ਡਸਟਿੰਗਸ ਲੈ ਕੇ ਜਾਂ ਕਿਚਨਸ ਡਿਪਾਰਟਮੈਂਟਸ ਨੂੰ ਲੈ ਕੇ। ਤੇ ਉਸ ਤੋਂ ਬਾਅਦ ਮੈਕਸਿਮਮ ਹੁਣ ਟਾਈਮ ਚੱਲ ਰਿਹਾ ਦਸ ਵੱਜ ਕੇ ਜਸਟ ਓਨਲੀ ਔਨ ਪੰਜ ਮਿੰਟ ਬਾਕੀ ਹੈ। ਤੇ ਦੂਸਰਾ ਕੱਪ ਦੇਖੋ ਜੀ ਮੇਰਾ ਰੈਡੀ ਹੈ ਚਾਹ ਦਾ। ਤੁਸੀਂ ਹਿਸਾਬ ਲਗਾਓ ਕਿ ਸਾਰਾ ਦਿਨ 'ਚ ਮੈਂ ਤਿੰਨ ਵਾਰ ਚਾਹ ਲੈ ਲੈਂਦੀ ਹਾਂ। ਜਿਵੇਂ ਕਿ ਇੱਕ ਮਾਰਨਿੰਗ ਟਾਈਮ ਦੀ ਅਸੀਂ ਲੈ ਚੁੱਕੇ ਹਾਂ, ਉਸ ਤੋਂ ਬਾਅਦ ਸਾਡੀ ਦਸ ਵਜੇ ਦੇ ਟਾਈਮ ਦੇ ਪਾਸ-ਪਾਸ ਚਾਹ ਹੁੰਦੀ ਹੈ, ਤੇ ਇੱਕ ਟਾਈਮ ਮੇਰੀ ਜਿਹੜੀ ਚਾਹ ਦਾ ਵਾ ਉਹ ਮੇਰੀ ਸਾਢੇ ਪੰਜ ਪੌਣੇ ਛੇ, ਸਾਢੇ ਪੰਜ ਪੌਣੇ ਛੇ ਦੇ ਵਿੱਚ ਵਿੱਚ ਹੋ ਜਾਂਦੀ ਹੈ। ਤੇ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਂਦੀ ਕਿ ਜਿਹੜੀ ਮੈਂ ਬਹੁਤ ਜ਼ਿਆਦਾ ਯੂਜ਼ਫੁਲ ਕਰਦੀ ਹਾਂ ਰੋਜ਼ ਡੇਲੀ ਰੂਟੀਨ ਦੇ ਵਿੱਚ ਮਾਰਨਿੰਗ ਟਾਈਮ ਦਾ, ਇੱਕ ਚਪਾਤੀ। ਤੁਹਾਨੂੰ ਪਤਾ ਇਹ ਚਪਾਤੀ ਜਿਹੜੀ ਹੈ ਨਾ, ਇਹ ਚਪਾਤੀ ਇੱਕ ਰਾਤ ਦੀ ਬਈ ਚਪਾਤੀ ਹੈ। ਤੇ ਤੁਹਾਨੂੰ ਪਤਾ ਹੈ ਕਿ ਜਿਸ ਤਰ੍ਹਾਂ ਮੈਂ ਮਤਲਬ ਚਪਾਤੀ ਰਾਤ ਟਾਈਮ ਅਸੀਂ ਰੈਡੀ ਕਰਕੇ ਰੱਖਦੇ ਹਾਂ, ਤੇ ਬਹੁਤ ਸਾਰੇ ਲੋਕਾਂ ਦਾ ਹੁੰਦਾ ਹੈ ਕਿ ਅਸੀਂ ਰੈਡੀ ਚਪਾਤੀ ਜਿਹੜੀ ਹੈ ਟਾਈਮ ਦੇ ਟਾਈਮ ਬਣਾਉਣੀ ਹੈ, ਟਾਈਮ ਦੇ ਟਾਈਮ ਖਾਣੀ ਹੈ। ਤੇ ਬਟ ਮੈਨੂੰ ਲੱਗਦਾ ਹੈ ਕਿ ਜਦੋਂ ਦਾ ਮੇਰਾ ਵਿਦਿਆ ਹੋਇਆ ਨਾ, ਉਸ ਤੋਂ ਬਾਅਦ ਮੈਂ ਇੱਕ ਰੂਟੀਨ ਇਸ ਤਰ੍ਹਾਂ ਦੀ ਸਟਾਰਟ ਕੀਤੀ ਕਿ ਆਪਣੀ ਜਿਹੜੀ ਚਪਾਤੀ ਹੈ ਨਾ, ਮੈਂ ਐਕਸਟਰਾ ਦੋ ਬਣਾ ਕੇ ਜਾਂ ਤਿੰਨ ਬਣਾ ਕੇ ਜਾਂ ਚਾਰ ਬਣਾ ਕੇ ਐਕਸਟਰਾ ਰੱਖ ਛੱਡਦੀ ਹਾਂ, ਕਿਉਂਕਿ ਮਾਰਨਿੰਗ ਟਾਈਮ ਮੈਨੂੰ ਬਹੁਤ ਕੰਪਲਸਰੀ ਹੁੰਦਾ ਹੈ ਕਿ ਮੈਂ ਰਾਤ ਦੀ ਚਪਾਤੀ ਨੂੰ ਉਹ ਚਾਹ ਦੇ ਨਾਲ ਮਤਲਬ ਲਵਾਂ। ਉਹਦਾ ਹੁਣ ਮੈਂ ਤੁਹਾਨੂੰ ਕਾਰਨ ਦੱਸ ਦਿੰਦੀ ਹਾਂ। ਇਹ ਲੋਕ ਕਹਿੰਦੇ ਕਿ ਰਾਤ ਦੀ ਚਪਾਤੀ ਖਾਣਾ ਫਾਇਦੇਮੰਦ ਨਹੀਂ ਹੈ, ਨੁਕਸਾਨਦਾਇਕ ਹੈ। ਕੁਛ ਲੋਕ ਕਹਿੰਦੇ ਕਿ ਚਪਾਤੀ ਰਾਤ ਦੀ ਲੈਣੀ ਬਹੁਤ ਫਾਇਦੇਮੰਦ ਹੈ, ਨੁਕਸਾਨ ਨਹੀਂ ਹੈ। ਤੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਦੋਂ ਦੀ ਇੱਕ ਮੈਂ ਰਾਤ ਦੀ ਚਪਾਤੀ, ਜਿਵੇਂ ਕਿ ਇਹ ਫੁਲਕਾ ਮੇਰੇ ਪਾਸ ਹੈ, ਤੇ ਇਸ ਤਰ੍ਹਾਂ ਦਾ ਮਤਲਬ ਕੁਛ ਜਿਸ ਤਰ੍ਹਾਂ ਅਸੀਂ ਕੱਪੜਾ ਵਗੈਰਾ ਲੈਂਦੇ ਹਾਂ ਪੋਨੇ ਟਾਈਪ, ਜਿਸ ਤਰ੍ਹਾਂ ਕਿ ਇਹਨੂੰ ਅਸੀਂ ਇਸ ਤਰ੍ਹਾਂ ਵਿੱਚ ਲਪੇਟ ਕੇ ਜਿਵੇਂ ਮਤਲਬ ਕੈਰੀ ਕਰਕੇ ਰੱਖ ਦਿੰਦੇ ਹਾਂ ਟਿਫਨ ਟਾਈਪ, ਤੇ ਇਹਨੂੰ ਮੈਂ ਚਪਾਤੀ ਨੂੰ ਰਾਤ ਦੇ ਟਾਈਮ ਜਿਹੜੀ ਬਣਾ ਕੇ ਰੱਖੀ ਹੁੰਦੀ ਹੈ, ਸੇਮ ਇਸ ਤਰ੍ਹਾਂ ਹੀ ਕੱਪੜੇ ਦੇ ਵਿੱਚ ਲਪੇਟੀ ਹੁੰਦੀ ਹੈ।
ਤੇ ਕਿਉਂਕਿ ਜਸਟ ਸਮਝ ਲਓ, ਚਾਹੇ ਫੁਲਕੇ ਵਾਲਾ ਰੁਮਾਲ ਹੈ, ਚਾਹੇ ਇਹਨੂੰ ਪੌਣਾ ਲਗਾ ਲਓ, ਚਾਹੇ ਇਹਨੂੰ ਚਪਾਤੀ ਲਗਾ ਲਓ, ਕੁਛ ਵੀ ਲਗਾ ਲਓ, ਚਪਾਤੀ ਹੈਂਕੀਸ ਇਸ ਤਰ੍ਹਾਂ ਦੀ ਹੈ। ਤੇ ਜਦੋਂ ਮੈਂ ਮਤਲਬ ਮਾਰਨਿੰਗ ਟਾਈਮ ਉੱਠਦੀ ਹਾਂ ਨਾ, ਤੇ ਉਸ ਤੋਂ ਬਾਅਦ ਵੀ ਇੱਕ ਚਪਾਤੀ ਮੈਂ ਉਦੋਂ ਖਾਂਦੀ ਹਾਂ ਤੇ ਇੱਕ ਚਪਾਤੀ ਮੈਂ ਜਿਸ ਤਰ੍ਹਾਂ ਦਸ ਵੱਜ ਗਏ ਨੇ ਹੁਣ ਖਾਧੀ ਹੈ। ਤੁਹਾਨੂੰ ਪਤਾ ਇਸ ਚਪਾਤੀ ਨੂੰ ਖਾਣ ਤੋਂ ਬਾਅਦ ਮੇਰੀ ਸਭ ਤੋਂ ਵੱਡੀ ਬਾਡੀ ਦੀ ਮੇਨ ਪ੍ਰੋਬਲਮ ਕਿਹੜੀ ਹੱਲ ਹੋਈ ਹੈ? Blood pressure. ਤੁਹਾਨੂੰ ਪਤਾ ਮੇਰਾ ਬਲੱਡ ਪ੍ਰੈਸ਼ਰ ਇੱਕ ਕਾਮਨ ਨਾਰਮਲ ਲੈਵਲ ਤੇ ਚੱਲਣਾ ਸ਼ੁਰੂ ਹੋ ਗਿਆ। ਨਹੀਂ ਤੇ ਤੁਹਾਨੂੰ ਪਤਾ ਮੇਰੀ ਸਭ ਤੋਂ ਵੱਡੀ ਦਿੱਕਤ ਕੀ ਰਹਿੰਦੀ ਸੀ? ਬਲੱਡ ਪ੍ਰੈਸ਼ਰ ਮੇਰਾ ਨੋਰਮ ਜ਼ਿਆਦਾ ਕਦੀ ਹਾਈ ਹੋ ਜਾਂਦਾ ਸੀ, ਕਦੀ ਮਤਲਬ ਨਾਰਮਲ ਹੋ ਜਾਂਦਾ ਸੀ, ਕਦੀ ਹਾਈ ਹੁੰਦਾ ਸੀ, ਕਦੀ ਨਾਰਮਲ ਹੋ ਜਾਂਦਾ ਸੀ, ਜਿਹਦੇ ਕਾਰਨ ਮੇਰੀ ਸੈਟਿੰਗਸ ਨਾ ਬਾਡੀ ਦੀ ਬੈਠ ਨਹੀਂ ਸੀ ਪਾਉਂਦੀ। ਮਤਲਬ ਜਿਸ ਤਰ੍ਹਾਂ ਅਸੀਂ ਆਪਣੇ ਆਪ ਨੂੰ ਰੈਸਟ ਵੀ ਕਰ ਲੈਂਦੇ ਹਾਂ, ਪ੍ਰੋਪਰ ਨੀਂਦ ਵੀ ਲੈ ਲੈਂਦੇ ਹਾਂ, ਪ੍ਰੋਪਰ ਆਪਣਾ ਉੱਠ ਕੇ ਕੰਮ ਵੀ ਕਰ ਲੈਂਦੇ ਹਾਂ, ਤੇ ਕੁਛ ਟਾਈਮ ਬਾਅਦ ਥੋੜ੍ਹਾ ਜਿਹਾ ਨਾ ਥਕਾਵਟ ਥਕਾਵਟ ਫੀਲ ਹੋਣ ਲੱਗ ਪੈਂਦਾ ਸੀ। ਬਟ ਸੀਰੀਅਸਲੀ ਮੈਂ ਤੁਹਾਨੂੰ ਦੱਸਾਂਗੀ, ਕਦੀ ਤੁਸੀਂ ਵੀ ਮੇਰੇ ਵਰਗੇ ਇਸ ਚੀਜ਼ ਨੂੰ ਅਜ਼ਮਾ ਕੇ ਦੇਖਣਾ ਕਿ ਜਿੰਨਾ ਜਿੰਨਾ ਦੀ ਪ੍ਰੋਬਲਮ ਹੈ ਬਲੱਡ ਪ੍ਰੈਸ਼ਰ ਘਟਣ ਦੀ ਜਾਂ ਵਧਣ ਦੀ, ਜਾਂ ਫਿਰ ਮਤਲਬ ਬਾਡੀ ਨੂੰ ਥੋੜ੍ਹਾ ਮਤਲਬ ਡਾਊਨ ਡਾਊਨ ਰਹਿਣ ਦੀ, ਤੇ ਇਹਨੂੰ ਇੱਕ ਵਾਰ ਚਪਾਤੀ ਨੂੰ ਵਿਜ਼ਿਟ ਕਰਕੇ ਦੇਖਣਾ। ਨਾਰਮਲ ਇੱਕ ਚਾਹ ਦੇ ਨਾਲ ਸਿਰਫ ਖਾਲੀ ਪੇਟ ਖਾਣੀ, ਜਿਸ ਤਰ੍ਹਾਂ ਕਿ ਚਾਹ ਅਸੀਂ ਆਪਣਾ ਨਹਾ ਧੋ ਕੇ ਜੋ ਵੀ ਆਪਣਾ ਫ੍ਰੀ ਮਾਈਂਡ ਫਰੈਸ਼ ਹੋ ਕੇ ਚਾਹ ਲੈਂਦੇ ਹਾਂ, ਤਾਂ ਉਸ ਤੋਂ ਬਾਅਦ ਇੱਕ ਚਪਾਤੀ ਜ਼ਰੂਰ ਚਾਹ ਨਾਲ ਵਿਜ਼ਿਟ ਕਰੋ। ਚਾਹੇ ਇੱਕ ਖਾਓ, ਚਾਹੇ ਦੋ ਖਾਓ, ਬਟ ਖਾਓ ਜ਼ਰੂਰ, ਕਿਉਂਕਿ ਹਫਤੇ ਲਈ ਇਹ ਇਸ ਪ੍ਰੋਸੈਸ ਨੂੰ ਕਰਕੇ ਦੇਖੋ, ਤੁਹਾਨੂੰ ਖੁਦ ਫੀਲ ਹੋਏਗਾ ਕਿ ਹਾਂ ਯਾਰ, ਮੇਰੀ ਬਾਡੀ ਨੂੰ ਕਾਫੀ ਫਰਕ ਪਿਆ। ਤੇ ਕੁਝ ਲੋਕ ਕਹਿ ਦਿੰਦੇ ਆ, ਨਹੀਂ ਜੀ, ਅਸੀਂ ਤੇ ਬਹੀਆਂ ਰੋਟੀਆਂ ਖਾ ਨਹੀਂ ਸਕਦੇ, ਬਹੀਆਂ ਰੋਟੀਆਂ ਇਹ ਸਾਨੂੰ ਪਚਦੀਆਂ ਨਹੀਂ ਹੈ, ਜਾਂ ਮਤਲਬ ਬਹੀਆਂ ਰੋਟੀਆਂ ਗਾਵਾਂ ਨੂੰ ਪਾ ਦਈਏ, ਜਾਂ ਮਤਲਬ ਕਿਛ ਵੀ ਕਰ ਦਈਏ, ਜਾਂ ਡਸਟ ਪੈਡ ਕਰ ਦਈਏ। ਤੇ ਮੈਨੂੰ ਲੱਗਦਾ ਕਿ ਇੱਕ ਜਿਹੜਾ ਅੰਨ ਦੇਵਤਾ ਦੇ ਇੱਕ ਅੰਨ ਭਗਵਾਨ ਹੁੰਦਾ ਹੈ ਨਾ, ਜਿਸ ਦਿਨ ਉਹਦੀ ਕੀਮਤ ਤੁਹਾਨੂੰ ਸਮਝਣ ਲੱਗ ਪਏਗੀ ਨਾ, ਉਸ ਦਿਨ ਤੁਸੀਂ ਦੁਨੀਆ ਦੇ ਸਭ ਤੋਂ ਵੱਡੇ ਉਹ ਰਾਜੇ ਬਣ ਜਾਓਗੇ ਜੋ ਆਪਣੇ ਘਰ ਦੀ ਬਰਕਤ ਨੂੰ ਘਰ ਦੇ ਵਿੱਚ ਹੀ ਪੂਰਾ ਪ੍ਰੋਪਰ ਸਮਝੋਗੇ। ਕੁਛ ਲੋਕਾਂ ਦਾ ਮੈਂ ਬਹੁਤ ਸਾਰੇ ਨਾ ਇੱਥੇ ਸਾਡੇ ਗੋੜੇ ਵਾਲੇ ਆਉਂਦੇ ਨੇ ਕੂੜਾ ਟੈਸਟ ਪੈਡ ਕਰਨ ਲਈ, ਤੇ ਮੈਂ ਬਹੁਤ ਦੇਖਦੀ ਹਾਂ ਕਿ ਉਹਨਾਂ ਦੇ ਇੰਨੇ ਇੰਨੇ ਮਤਲਬ ਭੰਡਾਰੇ ਲਿਫਾਫਿਆਂ ਦੇ ਭਰੇ ਹੁੰਦੇ ਰੋਟੀਆਂ ਨਾਲ। ਤੇ ਮੈਂ ਉਹਨਾਂ ਨੂੰ ਇੱਕ ਵਾਰ ਕਿਹਾ ਵੀ ਹੈ ਕਿ ਇਹ ਰੋਟੀਆਂ ਤੁਸੀਂ ਇੰਨੀਆਂ ਕਿੱਥੇ ਲੈ ਕੇ ਜਾਂਦੇ ਹੋ? ਤੇ ਅੱਗੋਂ ਕਹਿੰਦੇ ਕਿ ਗਊਆਂ ਨੂੰ ਪਾਉਂਦੇ, ਪਰ ਗਊਆਂ ਵੀ ਨਹੀਂ ਖਾਂਦੀਆਂ। ਕਾਰਨ ਉਹਦਾ ਕੀ ਹੈ ਕਿ ਜਦੋਂ ਅਸੀਂ ਚਾਰ ਦਿਨ ਦੀ ਰੋਟੀ ਬਣਾ ਕੇ ਰੱਖੀ ਹੋਏਗੀ ਜਾਂ ਦਸ ਦਿਨ ਦੀ ਰੋਟੀ ਜਾਂ ਪੰਜ ਦਿਨ ਦੀ ਰੋਟੀ ਬਣਾਈ ਹੋਏਗੀ, ਉਹਨੂੰ ਰੋਟੀ ਨੂੰ ਵੈਸੇ ਹੀ ਮਤਲਬ ਥੋੜ੍ਹੀ ਜਿਹੀ ਤੁਸੀਂ ਵੇਖਦੇ ਹੋਵੋਗੇ ਕਿ ਥੋੜ੍ਹਾ ਰੋਟੀ ਖਰਾਬ ਹੋਣੀ ਸ਼ੁਰੂ ਹੁੰਦੀ, ਗਲਣੀ ਸ਼ੁਰੂ ਹੋ ਜਾਂਦੀ ਹੈ। ਤੇ ਦੇਖੋ, ਇਹ ਅਸੀਂ ਗਲੀ ਰੋਟੀ ਆਪ ਨਹੀਂ ਖਾ ਸਕਦੇ ਤੇ ਗਊਆਂ ਦੇਵਤਾ ਜੀ ਕਈ ਖਾਣਗੇ? ਅਕਸਰ ਉਹ ਵੀ ਤੇ ਚਲੋ ਭਾਵੇਂ ਇਨਸਾਨ ਨਹੀਂ ਹੈ, ਜਾਨਵਰ ਹੀ ਹੈ, ਤੇ ਜਾਨਵਰ ਵੀ ਆਪਣਾ ਖਾਣਾ ਜਦੋਂ ਖਾਣ ਲੱਗਦਾ ਨਾ, ਫੋਲ ਫੋਲ ਕੇ ਖਾਂਦਾ ਕਿ ਉਹਦੇ ਲਈ ਕਿਹੜੀ ਸਹੀ ਚੀਜ਼ ਹੈ ਤੇ ਕਿਹੜੀ ਗਲਤ ਚੀਜ਼ ਹੈ। ਤੇ ਮੈਂ ਇਸ ਲਈ ਇਸ ਕੋਸ਼ਿਸ਼ ਨੂੰ ਪੂਰਾ ਤੁਹਾਡੇ ਅੱਗੇ ਇਸ ਲਈ ਸ਼ੇਅਰ ਕੀਤਾ ਕਿ ਇੱਕ ਬਹੀ ਰੋਟੀ ਖਾਣਾ ਕੋਈ ਗਲਤ ਗੱਲ ਨਹੀਂ ਹੁੰਦੀ। ਬਹੀ ਰੋਟੀ ਤੁਹਾਡੀ ਬਾਡੀ ਨੂੰ ਕਿੰਨਾ ਫਾਇਦੇਮੰਦ ਕਰਦੀ ਹੈ, ਕਦੀ ਸੋਚ ਕੇ ਦੇਖਣਾ। ਤੇ ਸਿਰਫ ਔਰ ਸਿਰਫ ਇੱਕ ਹਫ਼ਤੇ ਲਈ ਇਸ ਚੀਜ਼ ਨੂੰ ਟ੍ਰੀਟਮੈਂਟ ਲੈ ਕੇ ਦੇਖਿਓ ਤੇ ਤੁਹਾਨੂੰ ਖੁਦ ਪਤਾ ਲੱਗੇਗਾ ਕਿ ਵਾਕਈ ਯਾਰ ਬਹੀ ਰੋਟੀ ਦਾ ਸਵਾਦ ਤੇ ਤਾਜ਼ੀ ਰੋਟੀ ਦਾ ਸਵਾਦ ਜ਼ਮੀਨ ਆਸਮਾਨ ਦਾ ਫਰਕ ਹੈ।
ਤੇ ਇਸ ਲਈ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਆਪ ਨੂੰ ਜਿੰਨਾ ਤੁਸੀਂ ਬਾਡੀ ਨੂੰ ਹਾਈਡਰੇਟ ਰੱਖੋਗੇ, ਵਧੀਆ ਰੱਖੋਗੇ, ਸੈਟਿੰਗਸ ਰੱਖੋਗੇ, ਤੇ ਬਾਡੀ ਤੁਹਾਡੀ ਸਾਰਾ ਦਿਨ ਓਨੀ ਹੀ ਮਤਲਬ ਰੈਗੂਲਰ ਫਾਸਟ ਰਹੇਗੀ, ਮਤਲਬ ਕੰਮ ਕਰਦੀ ਰਹੇਗੀ ਨੈਚੁਰਲੀ, ਮਤਲਬ ਇੱਕਦਮ ਸੈਟਿੰਗਸ ਰਹੇਗੀ ਬਾਡੀ ਨੂੰ ਲੈ ਕੇ, ਬੈਟਰੀ ਲੋ ਵਗੈਰਾ ਕੁਝ ਵੀ ਨਹੀਂ ਹੋਏਗੀ। ਜਿਸ ਤਰ੍ਹਾਂ ਅਸੀਂ ਸਾਡਾ ਬਲੱਡ ਪ੍ਰੈਸ਼ਰ ਮਿੰਟੋ ਮਿੰਟੀ ਘੱਟ ਗਿਆ, ਬਲੱਡ ਪ੍ਰੈਸ਼ਰ ਵੱਧ ਗਿਆ, ਕੁਝ ਪ੍ਰੋਬਲਮਸ ਆ ਗਈ, ਕੁਝ ਚੱਕਰ ਆ ਗਏ। ਕੁਝ ਲੇਡੀਜ਼ ਬਹੁਤ ਲਾਪਰਵਾਹ ਹੁੰਦੀਆਂ ਨੇ। ਲੇਡੀਜ਼ ਨੂੰ ਲੱਗਦਾ ਕਿ ਮਤਲਬ ਬੰਦਿਆਂ ਦੇ ਕੰਮ ਕੁਮ ਕਰਕੇ, ਸਾਰੇ ਆਪਣੇ ਘਰ ਦੇ ਕੰਮ ਕਰਕੇ ਖਾਲੀ ਪੇਟ ਕੰਮ ਕਰਦੀਆਂ ਰਹਿੰਦੀਆਂ। ਬਹੁਤ ਸਾਰੀਆਂ ਲੇਡੀਜ਼ ਦੀ ਇਹੋ ਜਿਹੀ ਕੰਪਲੇਂਟ ਰਹਿੰਦੀ ਹੈ ਜਾਂ ਪ੍ਰੋਬਲਮ ਕ੍ਰੀਏਟਸ ਹੁੰਦੀ ਹੈ, ਜਾਂ ਸਕੂਲ ਫੋਲ ਲਗਾ ਲਓ, ਕੁਝ ਵੀ ਲਗਾ ਲਓ। ਤੇ ਮੇਰਾ ਤੇ ਮੰਨਣਾ ਇਹੀ ਹੈ ਕਿ ਚਲੋ ਜੀ ਅਸੀਂ ਸਵੇਰ ਟਾਈਮ ਆਪਣੇ ਆਪ ਦਾ ਪੂਰਾ ਟਾਈਮ ਪੀਰੀਅਡ ਨਹੀਂ ਦੇ ਸਕਦੇ ਜਾਂ ਅਸੀਂ ਪੂਰੇ ਟਾਈਮ ਨੂੰ ਸੰਬੰਧ ਨਹੀਂ ਕਰ ਸਕਦੇ, ਤੇ ਕੁਝ ਇਸ ਤਰ੍ਹਾਂ ਦਾ ਕਰੋ ਕਿ ਇਸ ਚੀਜ਼ ਨੂੰ ਅਸੀਂ ਪਹਿਲਾਂ ਹੀ ਕੈਰੀ ਰਾਤ ਦਾ ਟਾਈਮ ਲਗਾ ਕੇ ਰੱਖੀਏ, ਤਾਂ ਕਿ ਜਿਹੜੇ ਸਵੇਰ ਟਾਈਮ ਸਾਨੂੰ ਆਪਣੇ ਪੇਟ ਨੂੰ ਭਰਨਾ ਜ਼ਰੂਰੀ ਹੈ, ਕਿਉਂਕਿ ਪੇਟ ਵਿੱਚ ਤਾਕਤ ਰਹੇਗੀ ਜਾਂ ਸਰੀਰ 'ਚ ਤਾਕਤ ਰਹੇਗੀ ਤੇ ਫਿਰ ਹੀ ਬਾਡੀ ਮੇਨਟੇਨ ਹੈ, ਨਹੀਂ ਤਾਂ ਬਾਡੀ ਅੱਜ ਵੀ ਜ਼ੀਰੋ ਹੈ ਤੇ ਕੱਲ੍ਹ ਵੀ ਜ਼ੀਰੋ। ਦੇਖਣ ਨੂੰ ਸਾਡੀ ਬਾਡੀ ਬਿਲਕੁਲ ਪਰਫੈਕਟ ਹੈ, ਲੱਗ ਰਿਹਾ ਕਿ ਅਸੀਂ ਪਰਫੈਕਟ ਆ, ਬਟ ਅੰਦਰ ਇਹਦੇ ਆਧੁਨਿਕ ਪਤਾ ਨਹੀਂ ਕਿੰਨੀਆਂ ਸਾਰੀਆਂ ਪ੍ਰੋਬਲਮ ਸ਼ੁਰੂ ਹੋ ਜਾਂਦੀਆਂ ਨੇ, ਜਿਹੜੀਆਂ ਕਿ ਸਾਡੀ ਇੱਕ ਲਾਪਰਵਾਹੀ ਕਾਰਨ ਹੁੰਦੀਆਂ ਨੇ। ਤੇ ਇਸ ਲਈ ਮੈਨੂੰ ਤਾਂ ਲੱਗਾ ਕਿ ਚਲੋ ਮੈਂ ਇੱਕ ਬਈ ਰੋਟੀ ਦਾ ਜਿਹੜਾ ਕਿ ਤੁਹਾਨੂੰ ਵਿਸ਼ਾ ਜ਼ਰੂਰ ਦੱਸਾਂ ਕਿ ਜਿਹੜਾ ਕਿ ਮੈਂ ਬਈ ਰੋਟੀ ਦਾ ਲੈਣਾ ਸ਼ੁਰੂ ਕੀਤਾ, ਮੈਨੂੰ ਮੈਕਸਿਮਮ ਦੋ ਤੋਂ ਢਾਈ ਤਿੰਨ ਢਾਈ ਸਾਲ ਹੋ ਚੱਲੇ ਨੇ। ਹਾਂਜੀ, ਕਿਉਂਕਿ ਮੇਰਾ ਗੁੱਗੂ ਹੁਣ ਤਿੰਨ ਸਾਲ ਦਾ ਹੋ ਜਾਣਾ ਹੈ, ਤੇ ਇਸ ਲਈ ਮੈਨੂੰ ਢਾਈ ਸਾਲ ਹੋ ਚੱਲੇ ਗੁੱਗੂ ਹੋਣ ਤੋਂ ਬਾਅਦ ਇਹ ਵਾਲਾ ਸਿਸਟਮ। ਤੇ ਇਹ ਵੀ ਮੈਂ ਮਤਲਬ ਇੱਕ ਡਾਕਟਰ ਨੇ ਮੈਨੂੰ ਸਲਾਹ ਦਿੱਤੀ ਸੀ ਕਿ ਕੋਸ਼ਿਸ਼ ਕਰਿਆ ਕਰੋ ਇੱਕ ਰਾਤ ਦਾ ਖਾਣਾ ਜਿਹੜਾ ਬਚਿਆ ਹੁੰਦਾ ਉਹਨੂੰ ਐਕਸਟਰਾ ਵੱਧ ਬਣਾ ਕੇ ਰੱਖੋ ਰੋਟੀ ਦੇ ਪ੍ਰਤੀ, ਤਾਂ ਕਿ ਜਿਹੜੀ ਉਹ ਸਵੇਰ ਦੀ ਰੋਟੀ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਏਗੀ। ਉਹਨੂੰ ਵੀ ਮਤਲਬ ਚਾਹ ਦੇ ਨਾਲ ਵਿਜ਼ਿਟ ਕਰ ਲਓ। ਜਿਸ ਤਰ੍ਹਾਂ ਅਸੀਂ ਖਾਲੀ ਪੇਟ ਚਾਹ ਪੀਂਦੇ ਹਾਂ, ਬਹੁਤ ਸਾਰਿਆਂ ਦੀ ਪ੍ਰੋਬਲਮ ਵੀ ਇਹੀ ਹੁੰਦੀ, ਖਾਲੀ ਚਾਹ ਪੀ ਲੈਂਦੇ ਨੇ, ਗੈਸ ਬਣਨੀ ਸ਼ੁਰੂ ਹੋ ਜਾਂਦੀ ਹੈ। ਕਿਉਂਕਿ ਸਾਡੇ ਵਰਗਿਆਂ ਨੂੰ ਹੁਣ ਬਿਸਕਿਟ ਵਗੈਰਾ ਜਾਂ ਰਸ ਰੁਸ ਇਹ ਜ਼ਰੀ ਚੀਜ਼ਾਂ ਮੈਨੂੰ ਵਧੀਆ ਨਹੀਂ ਲੱਗਦੀਆਂ, ਮੈਂ ਇਹਨੂੰ ਘੱਟ ਜ਼ਰੂਰੀ ਸਮਝਦੀ ਹਾਂ। ਤੇ ਬਟ ਜਦੋਂ ਦਾ ਮੈਂ ਡਾਕਟਰ ਦੇ ਤਰੀਕੇ ਦੇ ਨਾਲ ਇਸ ਚੀਜ਼ ਨੂੰ ਮਤਲਬ ਨਾਲ ਲੈਣਾ ਸ਼ੁਰੂ ਕੀਤਾ, ਤੇ ਸੀਰੀਅਸਲੀ ਇਹ ਮੈਂ ਜਾਣਦੀ ਹਾਂ ਜਾਂ ਮੇਰਾ ਬਾਡੀ ਜਾਣਦਾ ਹੈ। ਤੇ ਇਸ ਲਈ ਮੇਰਾ ਜ਼ਰੂਰੀ ਸੀ ਕਿ ਮੈਂ ਆਪਣੇ ਫੇਸਬੁੱਕ ਪਰਿਵਾਰ ਨੂੰ ਵੀ ਦੱਸਾਂ ਕਿ ਬਹੁਤ ਸਾਰੇ ਲੋਕ, ਜਿਵੇਂ ਕਿ ਮੇਰੇ ਅੱਠ ਪਲੱਸ ਕੁਛ ਲੋਕ ਜੁੜ ਚੁੱਕੇ ਨੇ ਮੇਰੇ ਨਾਲ, ਤੇ ਉਹਨਾਂ ਵਿੱਚੋਂ ਕੁਛ ਨਾ ਕੁਛ ਲੋਕ ਮੇਰੀ ਤਰ੍ਹਾਂ ਗਾਈਡ ਕਰਨਾ ਸ਼ੁਰੂ ਕਰਨਗੇ, ਤੇ ਮੈਨੂੰ ਲੱਗਦਾ ਕਿ ਬਾਡੀ ਉਹਨਾਂ ਦਾ ਬਹੁਤ ਜ਼ਿਆਦਾ ਸੈਟਿੰਗਸ ਤੇ ਵਧੀਆ ਹੋ ਜਾਏਗਾ। ਤੇ ਬਾਕੀ ਸੌਰੀ, ਗੱਲਬਾਤ ਕਰਨ ਦੀ ਮੇਰੀ ਵੀਡੀਓ ਜਿਹੜੀ ਬਹੁਤ ਵੱਡੀ ਹੋ ਜਾਂਦੀ ਹੈ। ਗੱਲ ਮੈਂ ਲੈ ਕੇ ਨਿੱਕੀ ਜਿਹੀ ਜਾਂਦੀ ਹਾਂ ਤੇ ਪੈਰਾ ਐਡਾ ਵੱਡਾ ਹੋ ਜਾਂਦਾ, ਮੈਨੂੰ ਆਪ ਹੀ ਨਹੀਂ ਪਤਾ ਲੱਗਦਾ ਕਿ ਮੇਰਾ ਪੈਰਾ ਕਿਵੇਂ ਵੱਡਾ ਹੋ ਜਾਂਦਾ। ਤੇ ਬਟ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਨਾਰਾਜ਼ਗੀ ਜਾਂ ਗੁੱਸਾ ਜਾਂ ਸ਼ਿਕਵਾ ਜਾਂ ਮੇਰੀ ਗੱਲ ਕਰਨ ਦਾ ਤਰੀਕਾ ਕੁਝ ਵੀ ਗਲਤ ਲੱਗਾ ਹੋਵੇ, ਤੇ ਉਹਦੇ ਲਈ ਮੈਂ ਦਿਲੋਂ ਮਾਫੀ ਤੁਹਾਡੇ ਕੋਲ ਮੰਗਦੀ ਹਾਂ। ਬਟ ਜਿਹੜਾ ਮੈਂ ਤੁਹਾਨੂੰ ਬਈ ਰੋਟੀ ਵਾਲਾ ਵਿਸ਼ਾ ਦੱਸਿਆ ਵਾ, ਇਸ ਨੂੰ ਕਰਕੇ ਦੇਖਣਾ, ਇਹਦੇ ਵਿੱਚ ਫਾਇਦਾ ਹੀ ਹੈ, ਨੁਕਸਾਨ ਨਹੀਂ ਹੈ। So take care, bye bye ਜੀ, thank you so much.